ਦਿੱਲੀ ਦੀ ਜਵਾਹਰ ਲਾਲ ਯੂਨੀਵਰਸਿਟੀ ਦੀ ਤਰਜ਼ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਵੀ ਕਸ਼ਮੀਰ ਦੇ ਹੱਕ 'ਚ ਆਵਾਜ਼ਾਂ ਬੁਲੰਦ ਹੋਣ ਲੱਗੀਆਂ ਨੇ। ਇਸ ਦੀ ਗਵਾਹੀ ਪੰਜਾਬੀ ਯੂਨੀਵਰਸਿਟੀ ਦੇ ਕੋਰੀਡੋਰ 'ਚ ਲੱਗੇ ਇਹ ਪੋਸਟਰ ਭਰਦੇ ਨੇ। ਲਸ਼ਕਰ ਦੇ ਕਮਾਂਡਰ ਬੁਰਹਾਨ ਵਾਨੀ ਦੇ ਖਾਤਮੇ ਤੋਂ ਬਾਅਦ ਕਸ਼ਮੀਰ 'ਚ ਤਕਰੀਬਨ 2 ਮਹੀਨਿਆਂ ਤੋਂ ਹਾਲਾਤ ਤਣਾਅਪੂਰਨ ਬਣੇ ਹੋਏ ਨੇ। 70 ਤੋਂ ਵੱਧ ਲੋਕਾਂ ਦੀ ਮੌਤ ਹੋ ਗਈ, ਹਜ਼ਾਰਾਂ ਲੋਕ ਪੈਲਟ ਗਨ ਦਾ ਸ਼ਿਕਾਰ ਹੋ ਗਏ। ਭਾਰਤੀ ਫੌਜ ਵੱਲੋਂ ਚਲਾਏ ਜਾ ਰਹੇ ਆਪਰੇਸ਼ਨ ਤੇ ਕਸ਼ਮੀਰ 'ਚ ਹੋ ਰਹੀ ਹਿੰਸਾ ਨੂੰ ਦੇਖਦਿਆਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀਆਂ ਦੋ ਵਿਦਿਆਰਥੀ ਜਥੇਬੰਦੀਆਂ, ਪੰਜਾਬ ਸਟੂਡੈਂਟ ਯੂਨੀਅਨ ਲਲਕਾਰ ਤੇ ਡੈਮੋਕ੍ਰੈਟਿਕ ਸਟੂਡੈਂਟ ਆਰਗੇਨਾਈਜੇਸ਼ਨ ਵੱਲੋਂ ਲਗਾਏ ਗਏ ਪੋਸਟਰਾਂ ਰਾਹੀਂ ਕਸ਼ਮੀਰ ਦੇ ਲੋਕਾਂ ਨੂੰ ਉਹਨਾਂ ਦਾ ਹੱਕ ਦੇਣ ਦੀ ਮੰਗ ਕੀਤੀ ਗਈ ਹੈ ਤੇ ਭਾਰਤੀ ਫੌਜ ਦੀ ਕਾਰਵਾਈ ਦਾ ਵਿਰੋਧ ਕੀਤਾ ਗਿਆ ਹੈ। ਕਈ ਪੋਸਟਰਾਂ ਤੇ ਮੌਜੂਦਾ ਭਾਜਪਾ ਸਰਕਾਰ ਦੀਆਂ ਨੀਤੀਆਂ ਦਾ ਵੀ ਵਿਰੋਧ ਹੈ ਤੇ ਫਿਰਕੂਵਾਦ ਨੂੰ ਵਧਾਵਾ ਦੇਣ ਵਾਲੀ ਤਾਕਤਾਂ ਦਾ ਵਿਰੋਧ ਕੀਤਾ ਗਿਆ ਹੈ।
ਇਹ ਸਾਨੂੰ ਅਨਡੈਮੋਕ੍ਰੈਟਿਕ ਲੱਗਦਾ, ਇਸ ਕਰਕੇ ਅਸੀਂ ਮਤਲਬ ਇਹਦੇ ਮਤਲਬ ਵਿਰੋਧ 'ਚ ਇਹ ਪੋਸਟਰ ਲਗਾਏ ਆ ਕਿ ਕਸ਼ਮੀਰ ਆ ਜਿਹੜਾ, ਉੱਥੋਂ ਦੇ ਲੋਕਾਂ ਨੂੰ ਉੱਥੇ ਸ਼ਾਂਤੀ ਹੋਣੀ ਚਾਹੀਦੀ ਆ, ਉੱਥੋਂ ਦੇ ਲੋਕਾਂ ਨੂੰ ਡੈਮੋਕ੍ਰੈਟਿਕ ਰਾਈਟ ਨੇ ਉਹ ਜਿਹੜੇ ਮਿਲਣੇ ਚਾਹੀਦੇ ਹੈਗਾ। ਸਪੈਸ਼ਲ ਆਰਮਡ ਐਕਟ ਜਿਹੜਾ ਉੱਥੇ ਕਸ਼ਮੀਰ ਦੇ ਵਿੱਚ ਲਗਾ ਰੱਖਿਆ ਹੈਗਾ, ਉਹ ਰੱਦ ਕੀਤਾ ਜਾਵੇ, ਕਿਉਂਕਿ ਇੰਡੀਅਨ ਗੌਰਮੈਂਟ ਖੁਦ ਮੰਨਦੀ ਹੈ ਕਿ 300 ਤੋਂ ਵੀ ਘੱਟ ਆਤੰਕਵਾਦੀ ਜਾਂ ਉੱਥੇ ਜਿਹੜੇ ਟੈਰਰਿਸਟ ਜਿਨ੍ਹਾਂ ਨੂੰ ਕਹਿੰਦੀ ਹੈ, 300 ਤੋਂ ਵੀ ਘੱਟ ਨੇ, ਫਿਰ ਉੱਥੇ 7 ਲੱਖ ਆਰਮੀ ਲਾਉਣ ਦਾ ਕੀ ਮਤਲਬ ਬਣਦਾ ਗਾ?
जो बात कश्मीर की आज़ादी की आती है, हम ऐसे नहीं करके भी कश्मीर अलग ही होना चाहिए। हमारा मानना है कि कश्मीर के लोगों को ये हक दिया जाना चाहिए कि वो क्या चाहते हैं, भारत में रहना चाहते हैं, पाकिस्तान में रहना चाहते हैं या दोनों से आज़ाद रहना चाहते हैं।
ਵਿਦਿਆਰਥੀ ਜਥੇਬੰਦੀਆਂ ਯੂਨੀਵਰਸਿਟੀ 'ਚ ਕਸ਼ਮੀਰ ਦੇ ਮਸਲੇ ਤੇ ਮਾਰਚ ਵੀ ਕੱਢਣ ਵਾਲੀਆਂ ਨੇ। ਇਸ ਸਾਰੇ ਘਟਨਾਕ੍ਰਮ ਤੇ ਯੂਨੀਵਰਸਿਟੀ ਪ੍ਰਸ਼ਾਸਨ ਨੇ ਨਜ਼ਰ ਬਣਾਈ ਹੋਈ ਹੈ।